ਆਪਾਂ ਕਹਿਣ ਨੂੰ ਬੜਾ ਕੁਝ ਕਹਿ ਦਿੰਦੇ ਹਾਂ, ਆਪਾਂ ਕਿਆ ਕਰਦੇ ਨਾ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਤੇਰੀ ਰਹਿਮਤ ਅਤੇ ਸਾਰੇ ਜੱਗ ਦੇ ਵਿੱਚ ਭੌਜਲ ਪਾਰ ਉਤਾਰਨ ਵਾਲਾ ਤੂੰ ਜੇਠਾ ਬਣ ਕੇ ਆਇਆ ਸੀ, ਪਰ ਰਾਮਦਾਸ ਹੋ ਚਮਕਿਆ, ਤੇਰੀ ਸੇਵਾ ਤੇ ਨਿਮਰਤਾ ਨੇ ਹਰ ਇੱਕ ਦਾ ਹਿਰਦਾ ਜਿੱਤਿਆ ਸੀ। ਤੂੰ ਵਸਾਇਆ ਸ਼ਹਿਰ ਅਨੋਖਾ ਅੰਮ੍ਰਿਤ ਦਾ ਸਰੋਵਰ ਗੁਰਮੁਖ ਪਿਆਰਿਓ ਸਵਾਰਿਆ ਸੀ। ਜਿੱਥੇ ਦੁਖੀਏ ਆ ਕੇ ਮਿਲਦੇ ਨੇ, ਤੂੰ ਸਭ ਨੂੰ ਗਲ ਦੇ ਨਾਲ ਲਾਇਆ ਹੈ। ਚੱਕ ਰਾਮਦਾਸ ਦੀ ਧਰਤੀ ਤੇ ਤੇਰਾ ਅਜਬ ਨੂਰ ਹੈ ਵਰਤਦਾ। ਤੇਰੇ ਦਰ ਤੇ ਆ ਕੇ ਪਾਪੀ ਵੀ ਪੁੰਨਾਂ ਦੇ ਵਿੱਚ ਤਰਦਾ, ਤੂੰ ਸੇਵਾ ਕੀਤੀ ਗੁਰੂ ਰਾਮਦਾਸ। ਬਣ ਕੇ ਨਿਮਾਣਾ ਨਾ ਥੱਕਿਆ ਨਾ ਅੱਕਿਆ, ਤੂੰ ਮੰਨਿਆ ਰੱਬੀ ਭਾਣਾ। ਸਤ ਸੰਤੋਖ ਦੀ ਮੂਰਤ ਬਣ ਕੇ ਤੂੰ ਗੁਰਗੱਦੀ ਨੂੰ ਪਾਇਆ। ਸੋਢੀ ਸੁਲਤਾਨ ਅਖਵਾ ਕੇ ਜੱਗ ਵਿੱਚ ਨਵਾਂ ਰਾਹ ਦਿਖਾਇਆ। ਚਾਰੇ ਕੁੰਡਾਂ ਤੇਰੀਆਂ ਮਹਿਮਾ ਸਭ ਜੈਕਾਰੇ ਪਏ ਕਰਦੇ ਨੇ। ਤੇਰੇ ਦਰਸ਼ਨ ਕਰਕੇ ਗੁਰਮੁਖ ਆਪਣੀ ਝੋਲੀ ਖੈਰ ਨਾਲ ਭਰਦੇ ਨੇ। ਜਿਸ ਹਿਰਦੇ ਵਸੇ ਨਾਮ ਤੇਰਾ, ਉੱਥੇ ਰਿੱਧੀਆਂ ਸਿੱਧੀਆਂ ਆਵਣ। ਧੰਨ ਗੁਰੂ ਰਾਮਦਾਸ ਜੀ, ਜਗ ਤੇ ਲੋਕੀ ਤੇਰੇ ਗੁਣ ਗਾਵਣ। ਉਹ ਕਿਵੇਂ ਗੁਣ ਗਾਉਣਗੇ, ਕਿਵੇਂ ਅਸੀਂ ਸ਼ੁਕਰ ਕਰਾਂਗੇ? ਜਦੋਂ ਬਾਣੀ ਦੇ ਨਾਲ ਜੁੜਾਂਗੇ, ਅਸੀਂ ਬਾਣੀ ਪੜ੍ਹਾਂਗੇ ਤੇ ਸਾਨੂੰ ਬਾਣੀ ਪੜ੍ਹਨੀ ਚਾਹੀਦੀ ਹੈ। ਸਾਡਾ ਬਾਣੀ ਤੋਂ ਬਿਨਾਂ ਕੋਈ ਵੀ ਪਾਰ ਉਤਾਰਾ ਨਹੀਂ ਹੈ।